ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫ਼ਰੇ ਸ਼ਹਾਦਤ। ਪੋਹ ਦੀਆਂ ਉਹ ਕਾਲੀਆਂ ਰਾਤਾਂ, ਜਦੋਂ ਵਕਤ ਵੀ ਰੁਕ ਗਿਆ ਸੀ। ਇਤਿਹਾਸ ਦੇ ਪੰਨਿਆਂ ਤੇ ਲਹੂ ਨਾਲ ਲਿਖੀ ਗਈ ਉਹ ਕਹਾਣੀ, ਜਿਸ ਦੀ ਮਿਸਾਲ ਨਾ ਪਹਿਲਾਂ ਕਦੇ ਮਿਲੀ ਹੈ ਤੇ ਨਾ ਹੀ ਕਦੇ ਮਿਲੇਗੀ। ਸੋ ਅਸੀਂ ਆਪਣੀ ਕਵਿਤਾ ਸ਼ੁਰੂ ਕਰਦੇ ਹਾਂ। poh da mahina ਤੇ ਆਖਰਾਂ ਦੀ ਠੰਡ, ਸਰਸਾ ਦੇ ਕੰਢੇ ਹੋਈ ਪਰਿਵਾਰ ਦੀ ਸੀ ਵੰਡ। ਕਿਤੇ ਵਿਛੜੇ ਲਾਲ, ਕਿਤੇ ਵਿਛੜੀ ਮਾਂ, ਉਸ ਰਾਤ ਕੰਬ ਰਹੀ ਸੀ ਕਾਇਨਾਤ ਦੀ ਹਰ ਥਾਂ। ਉਹ thanda burj ਤੇ ਉਹ chamkaur di jang, ਸ਼ਹੀਦ ਹੋਏ ਬਾਜਾਂ ਵਾਲੇ ਦੇ ਫਰਜ਼ੰਦ। ਹਾਂ, ਉਹ thanda burj ਤੇ ਉਹ ਚਮਕੌਰ ਦੀ ਅਜ਼ੀਮ ਜੰਗ, ਸ਼ਹੀਦ ਹੋਏ ਬਾਜਾਂ ਵਾਲੇ ਦੇ ਚਾਰੇ ਫਰਜ਼ੰਦ। ਅਜੀਤ ਤੇ ਜੁਝਾਰ ਜੰਗ ਦੇ ਮੈਦਾਨ ਵਿੱਚ ਗੱਜੇ, ਤੇ ਜ਼ੋਰਾਵਰ ਤੇ ਫਤਿਹ ਸਿੰਘ ਨੀਹਾਂ ਵਿੱਚ ਹੱਸ ਕੇ ਸੱਜੇ। ਦੀਵਾਰਾਂ ਵੀ ਰੋਈਆਂ ਜਦੋਂ ਸਿਦਕ ਅਜ਼ਮਾਇਆ ਗਿਆ, ਉਮਰ ਛੋਟੀ ਸੀ ਪਰ ਕੌਮੀ ਫਰਜ਼ ਨਿਭਾਇਆ ਗਿਆ। ਝੁਕਣ ਲਈ ਦਬਾਅ ਪਾਇਆ ਪਰ ਮੂੰਹੋਂ ਸਤਨਾਮ ਹੀ ਨਿਕਲਿਆ। ਸਾਡੇ ਗੁਰੂ ਦੇ ਲਾਲਾਂ ਨੂੰ ਏਦਾਂ ਜਿਉਂਦੇ ਚਿਣਵਾਇਆ ਗਿਆ, ਸਾਡੇ ਗੁਰੂ ਦੇ ਲਾਲਾਂ ਨੂੰ ਇੰਜ ਜਿਉਂਦੇ ਚਿਣਵਾਇਆ ਗਿਆ। ਨੀਹਾਂ ਵਿੱਚ ਖੜ੍ਹੇ ਲਾਲ ਪੁੱਛਦੇ ਨੇ ਵਜ਼ੀਰ ਨੂੰ, ਤੂੰ ਕੀ ਬਦਲੇਂਗਾ ਸਾਡੀ ਅਣਖੀ ਤਕਦੀਰ ਨੂੰ? ਦੀਵਾਰ ਬਣੀ ਪਰ ਈਮਾਨ ਨਾ ਤੋੜਿਆ, ਆਪਣੇ ਪਿਤਾ ਤੇ ਦਾਦੇ ਦਾ ਰਾਹ ਨਾ ਛੋੜਿਆ। ਹਾਂ, ਦੀਵਾਰ ਬਣੀ ਪਰ ਈਮਾਨ ਨਾ ਤੋੜਿਆ, ਆਪਣੇ ਪਿਤਾ ਤੇ ਦਾਦੇ ਦਾ ਰਾਹ ਨਾ ਛੋੜਿਆ। ਚਾਰੋਂ ਕੰਧਾਂ ਅੰਦਰ ਅੱਜ ਵੀ ਗੂੰਜਦੀ ਆਵਾਜ਼, ਸ਼ਹੀਦੀ ਪਾ ਕੇ ਰੱਖੀ ਸਿੱਖੀ ਦੀ ਲਾਜ। ਨਿੱਕੀਆਂ ਜਿੰਦਾਂ ਪਰ ਗੁਰੂ ਵਾਲੀ ਸ਼ਾਨ ਦੇਖੋ, ਸਰਹੰਦ ਦੀਆਂ ਕੰਧਾਂ ਤੇ ਵੀ ਉੱਠਿਆ ਤੂਫਾਨ ਦੇਖੋ। ਠੰਡੇ ਬੁਰਜ 'ਚ ਸਿਦਕ ਨਾ ਡੋਲਿਆ, ਨਾ ਝੁਕੀ ਆਨ, ਕੌਮ ਦੇ ਲੇਖੇ ਲੱਗੀ ਉਹ ਬੇਮਿਸਾਲ ਕੁਰਬਾਨ ਦੇਖੋ, ਕੌਮ ਦੇ ਲੇਖੇ ਲੱਗੀ ਉਹ ਬੇਮਿਸਾਲ ਕੁਰਬਾਨ ਦੇਖੋ। ਦਾਦੀ ਦੀਆਂ ਲੋਰੀਆਂ ਦੀ ਥਾਂ ਜਲਾਦ ਖੜ੍ਹੇ ਸੀ, ਪਰ ਉਹ ਮਾਸੂਮ ਮੌਤ ਨਾਲ ਹੱਸ ਕੇ ਲੜੇ ਸੀ। ਪਿਤਾ ਵਾਰਿਆ, ਪੁੱਤ ਚਾਰੇ ਵਾਰੇ, ਕੌਮ ਦੇ ਲਈ ਸਭ ਸੁੱਖ ਸਾਰੇ ਵਾਰੇ। ਧੰਨ guru gobind singh ji, ਐਸਾ ਦਾਨੀ ਨਾ ਹੋਇਆ ਜਹਾਨ ਉੱਤੇ, ਜਿਸ ਨੇ ਸਰਬੰਸ ਹੀ ਇੱਕੋ ਵਾਰੀ ਸਾਰੇ ਵਾਰੇ। ਜ਼ੁਲਮ ਦੀ ਹਰ ਧਾਰ ਨੂੰ ਨੇਜੇ ਦੀ ਨੋਕ ਤੇ ਝੁਕਾਇਆ, ਉਸ ਮਰਦ ਅਗੰਮੜੇ ਨੇ ਮਾਨਵਤਾ ਦਾ ਝੰਡਾ ਝੁਲਾਇਆ। ਮਾਛੀਵਾੜੇ ਦੇ ਜੰਗਲਾਂ 'ਚ ਜਦੋਂ ਕੰਡਿਆਂ ਤੇ ਸੁੱਤੇ ਸੀ, ਉਦੋਂ ਵੀ ਉਹ ਪਰਮਾਤਮਾ ਦੇ ਰੰਗ ਵਿੱਚ ਰਤੇ ਸੀ। ਅੰਤ ਇਹ ਸਿਰਫ ਕਹਾਣੀ ਨਹੀਂ, ਇਹ ਸਾਡਾ ਵਜੂਦ ਹੈ। ਸਰਹੰਦ ਦੀ ਹਰ ਇੱਟ ਵਿੱਚ ਅੱਜ ਵੀ ਉਹ ਸ਼ਹੀਦੀ ਮੌਜੂਦ ਹੈ।
ਹਾਂ, ਇਹ ਸਿਰਫ ਕਹਾਣੀ ਨਹੀਂ, ਇਹ ਸਾਡਾ ਵਜੂਦ ਹੈ। ਸਰਹਿੰਦ ਦੀ ਹਰ ਇੱਟ ਵਿੱਚ ਅੱਜ ਵੀ ਉਹ ਸ਼ਹੀਦ ਮੌਜੂਦ ਹੈ। ਕੌਮ ਸਦਾ ਰਿਣੀ ਰਹੇਗੀ ਤੇਰੇ ਇਸ sarbans daan ਦੀ, ਕੋਈ ਮਿਸਾਲ ਨਾ ਮਿਲੀ ਜੱਗ ਤੇ ਐਡੀ ਵੱਡੀ ਕੁਰਬਾਨ ਦੀ। ਜੁਗੋ ਜੁਗ ਤੇਰੀ ਰਹਿਮਤ ਦਾ ਝੂਲਦਾ ਇਹ ਨਿਸ਼ਾਨ ਰਹੇਗਾ। ਹੇ ਦਸ਼ਮੇਸ਼ ਪਿਤਾ, ਤੇਰਾ ਖਾਲਸਾ ਤੇਰਾ ਸਦਾ ਸ਼ੁਕਰਾਨ ਰਹੇਗਾ। ਹੇ ਦਸ਼ਮੇਸ਼ ਪਿਤਾ, ਤੇਰਾ ਖਾਲਸਾ ਤੇਰਾ ਸਦਾ ਸ਼ੁਕਰਾਨ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।